Doordarshan ਦੇ ਵਿੱਚ ਤੁਹਾਡਾ ਤਜਰਬਾ ਹੋਇਆ, ਉਸ ਤੋਂ ਬਾਅਦ ਤਾਂ ਤੁਸੀਂ ਬਹੁਤ ਅੱਗੇ ਜ਼ਿੰਦਗੀ 'ਚ ਵਧੇ। ਇਹ ਤਜਰਬਾ ਕੋਈ ਤੁਹਾਡਾ ਹਾਸਲ ਬਣਿਆ?
ਬਸ ਇੱਕੋ ਹੀ ਇਜਾਜ਼ਤ ਦੇ ਦਿਓ, ਸੱਚ ਬੋਲਾਂ ਜੀ?
ਹਾਂਜੀ।
ਅੱਛਾ, ਠੀਕ ਹੈ। ਗੱਲ ਇਹ ਆ ਕਿ ਹੁਣ ਜਿਹੜਾ ਟਾਈਮ ਚੱਲ ਰਿਹਾ, ਬੜਾ ਈਜ਼ੀਲੀ ਕੁਝ ਹਾਸਲ ਕਰ ਸਕਦਾ, ਜਿਹਨੂੰ ਪਪੂਲੈਰਿਟੀ ਕਹਿੰਦੇ ਨੇ, ਜੋ ਵੀ ਚੀਜ਼ਾਂ ਗਾਣੇ ਦੇ ਇਵਜ਼ ਵਿੱਚ ਜਾਂ ਸ਼ੋਅ ਬਿਜ਼ਨਸ ਮਿਲਦੀਆਂ।
ਬਿਲਕੁਲ।
ਸਾਡੇ ਸਮਿਆਂ 'ਚ ਬਲੀ ਬਲਾਈ ਨਹੀਂ ਸੀ ਸੇਕਦੇ, ਆਪਣੀ ਬਾਲ ਕੇ ਸੇਕਣੀ ਪੈਂਦੀ ਸੀ, ਸੰਘਰਸ਼ ਕਰਨਾ ਪੈਂਦਾ ਸੀ।
ਕਿਆ ਬਾਤ, ਬਹੁਤ ਖੂਬ, ਬਹੁਤ ਖੂਬ।
ਮੈਂ ਆਪਣੇ ਪਿੰਡੋਂ ਸ਼ਫੀਪੁਰੋਂ ਪੈਦਲ ਆਉਂਦਾ ਸਾਂ। ਬੱਚਿਆਂ ਦੇ ਪ੍ਰੋਗਰਾਮ ਵਿੱਚ ਬਾਲ ਜਗਤ ਪ੍ਰੋਗਰਾਮ, ਬਹੁਤ ਛੋਟੀ ਜਿਹੀ ਅਵਸਥਾ 'ਚ ਉਮਰ ਹੋਏਗੀ, ਮੈਂ ਜਲੰਧਰ ਰੇਡੀਓ 'ਤੇ ਮੈਨੂੰ ਮੌਕਾ ਮਿਲਦਾ ਸੀ ਗਾਉਣ ਦਾ।
ਜੀ।
ਜਦੋਂ Doordarshan ਆਇਆ, ਗੁਜਰਾਲ ਸਾਹਿਬ ਨੇ ਉਦਘਾਟਨ ਕੀਤਾ ਤੇ ਮੈਨੂੰ ਇੱਕ ਆਰਟਿਸਟ ਯਾਦ ਆ, ਸ਼ਾਇਦ ਜਸਪਿੰਦਰ ਨਰੂਲਾ ਸੀ, ਉਹਨਾਂ ਨੇ ਦਮਾਦਮ ਮਸਤ ਕਲੰਦਰ ਗਾਇਆ, ਮੈਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਘੋੜੀ ਗਾਈ। ਦੇਖਦੇ ਦੇਖਦੇ ਫਿਰ ਲੋਕੀ, ਨਾਂ ਤੇ Doordarshan ਸੀ, ਉੱਥੇ ਦਰਸ਼ਨ ਕਰਦੇ ਕਰਦੇ ਲੋਕੀ ਨੇੜੇ ਆਉਣ ਲੱਗ ਪਏ ਕਲਾਕਾਰਾਂ ਦੇ ਔਰ ਸਾਰਿਆਂ ਦੇ।
ਹੂੰ। ਹਾਂ, ਕਿਆ ਬਾਤ ਹੈ।